ਨਮਸਕਾਰ ਜੀ ਬਹੁਤ ਬਹੁਤ ਤੁਹਾਡਾ। ਕੀ ਕਹਿਣਾ ਚਾਹੁੰਦੇ ਜੀ ਅੱਜ? ਸਭ ਤੋਂ ਪਹਿਲਾਂ ਤਾਂ ਦਿਵਾਨ ਤੇ ਜੈ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਮਸਕਾਰ। ਅੱਜ ਮਾਤਾ ਦੇ ਚੇਤਰ ਦੇ ਜਿਹੜੇ ਨਮਰਾਤਰੇ ਨੇ ਪਹਿਲਾ ਨਮਰਾਤਰਾ ਤੇ ਨਮ ਸੰਮਤ ਵੀ ਹੈ। ਇਸ ਕਰਕੇ ਅੱਜ ਇਸ ਵੱਡੇ ਪਵਿੱਤਰ ਦਿਹਾੜੇ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਅਸੀਂ ਨੂੰ ਲੱਖ ਲੱਖ ਮੁਬਾਰਕਵਾਦ ਦਿੰਦੇ ਆ। ਇਹ ਮਾਹਮਾਈ ਦੇ ਚਰਨਾ ਚਰਦਾਸ ਬੇਨਤੀ ਕਰਦੇ ਆਂ ਇਹ ਮਾਹਮਾਈ ਸਾਰਿਆਂ ਤੇ ਕਿਰਪਾ ਬਣਾਏ ਰੱਖਿਓ ਤੇ ਮੇਰ ਪਰ ਹੱਥ ਰੱਖਿਓ ਅੱਜ ਬ੍ਰਾਹਮਣ ਸਭਾ ਪਰਸ਼ੂਰਾਮਪੁਰ ਮਸ਼ਾਲਾ ਦੇ ਵਿੱਚ ਹਵਨ ਜਗ ਕਰਕੇ ਸਾਡੇ ਪ੍ਰਧਾਨ ਜੀ ਤੇ ਸਾਰੇ ਸਾਡੇ ਯੂਥ ਦੇ ਪਾਠਕ ਸਾਹਿਬ ਸਾਰੇ ਇਹਨਾਂ ਦੀ ਟੀਮ ਸਾਰੇ ਨਾਲ ਲੱਗ ਕੇ ਇਕੱਠੇ ਹੋ ਕੇ ਬ੍ਰਾਹਮਣ ਸਭਾ ਦੇ ਜਿੰਨੇ ਵੀ ਹੋਣੇ ਸਾਡੇ ਮੈਂਬਰ ਨੇ ਸਾਰੇ ਇਕੱਠੇ ਹੋ ਕੇ ਹਵਨ ਕਰਕੇ ਨਮਸੰਮਤੀ ਸ਼ੁਰੂਆਤ ਕਰਦੇ ਹਾਂ ਤੇ ਨਾਲ ਹੀ ਇੱਕ ਨਵਾਂ ਕੈਲੰਡਰ ਵੀ ਰਿਲੀਜ਼ ਕੀਤਾ ਜਾਂਦਾ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਧਰਮਪਾਲ ਜੋਸ਼ੀ ਜੀ ਜੋ ਸਾਡੇ ਬ੍ਰਾਹਮਣ ਸਭਾ ਦੇ ਪ੍ਰਧਾਨ ਨੇ ਬਹੁਤ ਵਧੀਆ ਸਵਾਵਾ ਆਪਣੀਆਂ ਨਿਭਾ ਰਹੇ ਨੇ ਸਮਾਜ ਦੇ ਵਿੱਚ ਵੀ ਹਰ ਇੱਕ ਜੋ ਵੀ ਸਮਾਜ ਦਾ ਮੈਂਬਰ ਹੈ ਹਰ ਇੱਕ ਦੇ ਨਾਲ ਬੜਾ ਪ੍ਰੇਮ ਪਿਆਰ ਦੇ ਨਾਲ ਰਹਿਣਾ ਤੇ ਹਰ ਇੱਕ ਨੂੰ ਪਿਆਰ ਵੰਡਣਾ ਇਹੀ ਉਹਨਾਂ ਦਾ ਕੰਮ ਹੈ ਤੇ ਜੇ ਉਹ ਸਾਨੂੰ ਨਮਾ ਸੰਮਤ ਹੈ ਅਸੀਂ ਇਹੀ ਅਰਦਾਸ ਬੇਨਤੀ ਹੈ ਵੀ ਸਾਰਿਆਂ ਵਾਸਤੇ ਖੁਸ਼ੀਆਂ ਖੜੇ ਲੈ ਕੇ ਆਵੇ ਕਿਉਂਕਿ ਇਹ ਜਿਹੜਾ ਨਮਾ ਸੰਮਤ ਇੱਕ ਜਨਵਰੀ ਵਾਲਾ ਨਹੀਂ ਹੁਣ ਹੈ ਨਮਾ ਸੰਮਤ ਆਹੀ ਹੈ ਕਿਉਂਕਿ ਨਵੀਂ ਫਸਲ ਆਉਂਦੀ ਹੈ ਰੁੱਤਾਂ ਦੀ ਦਰਖਤਾਂ ਦੀ ਆਪਾਂ ਦੇਖਦੇ ਆਂ ਜੋ ਨੇਚਰ ਦੀ ਹੈ ਉਹ ਹੈ ਸਾਰੇ ਪੌਦੇ ਨਵੇਂ ਐ ਪੱਤੇ ਖੇੜਦੇ ਨੇ ਸਾਰਿਆਂ ਐ ਨਵੀਂ ਸ਼ੁਰੂਆਤ ਆਉਂਦੀ ਹੈ ਮੌਸਮ ਬਦਲਦਾ ਹੈ ਤਾਂ ਨਮ ਸੰਮਤ ਸਾਡੇ ਜੋ ਹਿੰਦੁਸਤਾਨ ਦੇ ਵਿੱਚ ਇਹ ਮਨਾਇਆ ਜਾਂਦਾ ਇਸ ਕਰਕੇ ਅਸੀਂ ਇਸ ਨਮ ਸੰਮਤ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਆਂ ਕੋਈ ਨਹੀਂ ਚਲੋ ਪੰਜ ਟੀਵਾਨਾਂ ਜੀ ਤੇ ਕੀ ਕਹੋਗੇ ਤੁਸੀਂ ਅੱਜ ਨਵ ਵਰਸ ਦਾ ਇੱਕ ਕੈਲੰਡਰ ਲੀਜ ਕੀਤਾ ਹੈ ਤੇ ਅੱਜ ਪਹਿਲੇ ਨਰਾਤੇ ਦੇ ਤੇ ਹਵਨ ਯੱਗ ਵੀ ਕਰਾਇਆ ਗਿਆ ਪਰਸ਼ੂਰਾਮ ਧਰਮਸ਼ਾਲਾ ਵਿੱਚ ਸਭ ਤੋਂ ਪਹਿਲਾਂ ਤਾਂ ਭਗਵਾਨ ਪਰਸ਼ੂਰਾਮ ਜੀ ਦਾ ਬਹੁਤ-ਬਹੁਤ ਮਤਲਬ ਮਾਦਾ ਸਰਕਾਰ ਹੈ ਤੇ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ 71 ਹਉਣ ਦਾ ਇੱਥੇ ਸੁਭਾਗ ਸਮਾ ਬਖਸ਼ਿਸ਼ ਕੀਤਾ ਸੰਗਤ ਨੂੰ ਤੇ ਨਵ ਵਰਸ ਜਿਹੜਾ ਨਵਾਂ ਸਮਾਂ ਸ਼ੁਰੂ ਹੋ ਰਿਹਾ 2082 ਉਹਦੀਆਂ ਸਾਰੇ ਭਾਈਚਾਰੇ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਚ ਹੀ ਅਰਦਾਸ ਬੇਨਤੀ ਕਰਦੇ ਆ ਕਿ ਇਸੇ ਤਰ੍ਹਾਂ ਸ਼ਹਿਰ ਨੂੰ ਖੁਸ਼ੀਆਂ ਬਖਸ਼ਿਸ਼ ਦੇ ਕਰਦੇ ਬਖਸ਼ਿਸ਼ ਕਰਦੇ ਰਹੇ ਤੇ ਭਾਈਚਾਰੇ ਦਾ ਆਪਸੀ ਮੇਲ ਮੇਲਬਲਾ ਪਿਆਰ ਫਰੇਮ ਬਣਾਈ ਜਾਵੇ ਵਰਦਾਨ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਅੱਜ ਇੱਥੇ ਤੋ ਅਸੀਂ ਐਨੀ ਸੰਗਤ ਅੱਥੇ ਪਹੁੰਚੀ ਹੈ ਉਹਦੇ ਬਾਰੇ ਕੋਈ ਦੋ ਸ਼ਬਦ ਓਮ ਜਾਮ ਦਗਨੀਯ ਵਿਦਮੇ ਮਹਾ ਵੀਰਾਇ ਧੀਮੀ ਤਨੋ ਪਰਸ਼ੂਰਾਮ ਪ੍ਰਚੋਦਿਆ ਜਿਸ ਤਰ੍ਹਾਂ ਤਵਾਣਾ ਜੀ ਨੇ ਤੁਹਾਨੂੰ ਦੱਸਿਆ ਅਸੀਂ ਜਦੋਂ ਤੋਂ ਬ੍ਰਹਮਣ ਸਭਾ ਹੋਣ ਦੇ ਵਿੱਚ ਆਈ ਆ ਉਸ ਤੋਂ ਲੈ ਕੇ ਅੱਜ ਤੱਕ ਨਿਰੰਤਰ ਨਵ ਸੰਮਤ ਦੇ ਉੱਤੇ ਹਰ ਸਾਲ ਇੱਥੇ ਹਵਨ ਜਗ ਕਰਾ ਕੇ ਤੇ ਪੰਧਾਰਾ ਵਰਤਾ ਕੇ ਤੇ ਦੇਸ਼ ਵਾਸੀਆਂ ਨੂੰ ਸੁਭ ਚਿੰਤਾ ਸੰਬੋਧਨਾਂ ਦਿੰਦੇ ਹੋਏ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਦੇ ਆ ਤੇ ਇਸ ਸਮੇਂ ਚ ਆਪਣੇ ਪੁਰਾਤਨ ਗ੍ਰੰਥਾਂ ਦੇ ਵਿੱਚ ਵੇਦਾਂ ਦੇ ਵਿੱਚ ਵੀ ਲਿਖਿਆ ਹੈ ਚੇਤਰ ਮਹੀਨੇ ਦੇ ਵਿੱਚ ਸ੍ਰੀ ਰਾਮਚੰਦਰ ਜੀਆ ਨੂੰ ਵੀ ਰਾਜ ਤਿਲਕ ਹੋਇਆ ਸੀ ਸ੍ਰੀ ਜੁਦਿਸਟਰਾ ਜੀਆ ਨੂੰ ਵੀ ਰਾਜ ਤਿਲਕ ਹੋਇਆ ਸੀ ਤੇ ਵਿਕਰਮਾਜੀਤ ਜਿਆ ਨੇ ਇਸ ਦਿਨ ਆ ਵਿਕਰਮਤੀ ਸੰਮਤ ਜਿਹੋ ਆਦਿਸੀ ਮਨਾ ਰਿਹਾ ਉਹਦਾ ਵੀ ਆਗਾਜ਼ ਕੀਤਾ ਸੀ ਤੇ ਗੁਰੂ ਅੰਗਦ ਦੇਵ ਜੀ ਦਾ ਵੀ ਜਨਮ ਦਿਹਾੜਾ ਇਸ ਇੱਕ ਚੇਤਰ ਨੂੰ ਹੀ ਮਨਾਇਆ ਜਾਂਦਾ ਜੋ ਸਿੱਖਾਂ ਦੇ ਸਾਡੇ ਦੂਸਰੇ ਗੁਰੂ ਹੋਏ ਨੇ ਉਹਦੇ ਨਾਲ ਹੀ ਸ੍ਰੀ ਆ ਆ ਆਰੀਆ ਸਮਾਜ ਦੀ ਨੀ ਵੀ ਵਿਕਰਮਾਦਿੱਤ ਆਪਣੇ ਆਰੀਆ ਸਮਾਜ ਦੇ ਨੀ ਪੱਤਰ ਅੱਜ ਦੇ ਦਿਨ ਹੀ ਉਦਾਵ ਘਟ ਹੋਇਆ ਸੀਗਾ ਮੈਂ ਅੱਜ ਦੇ ਇਸ ਸੁਭ ਦਿਹਾੜੇ ਤੇ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾ ਦਿੰਦਾ ਤੇ ਸਭ ਦੀਆਂ ਤਰੱਕੀਆਂ ਵਾਸਤੇ ਸ਼ੁਭ ਕਾਮਨਾ ਕਰਦਾ ਜੈ ਭਗਵਾਨ ਪਾਸੂਰਾ ਮਹਾਰਾਜ ਜੀ ਜੈ ਆਣੀ ਤਰੀਕੀ ਚੀਜ਼ ਕੀ ਕਹਿਣਾ ਚਾਹੁੰਦੇ ਤੁਸੀਂ ਬਰਮਣੀ ਸਵਾ ਦੇ ਯੂਨ ਪਤਾਨ ਵੀ ਹੋ ਤੇ ਅੱਜ ਦਾ ਵਿੱਚ ਜਿਹੜਾ ਇਹ ਬਹੁਤ ਵਧੀਆ ਉਪਰਾਣਾ ਕੀਤਾ ਜਾ ਰਿਹਾ ਭਵਨ ਜਿੰਨ ਕੀਤਾ ਜਾ ਰਿਹਾ ਪਹਿਲੇ ਨਾਲ ਕੀ ਕਹੋਗੇ ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ ਜੈ ਭਗਵਾਨ ਪਰਸ਼uram ਜੀ ਜਿਹੜਾ ਅੱਜ ਦਾ ਦਿਨ ਹੈ ਅੱਜ ਦਾ ਦਿਨ ਆਪਣੇ ਹਿੰਦੂ ਸਮਾਜ ਵਾਸਤੇ ਬਹੁਤ ਹੀ ਵੱਡਾ ਦਿਨ ਹੈ ਇੱਕ ਤਾ ਆਪਣੇ ਮਾਤਾ ਜੀ ਦੇ ਨਰਾਤੇ ਨੇ ਤੇ ਇੱਕ ਹਿੰਦੂ ਨਵਰਸ਼ਾ 2082ਵਾਂ ਹਿੰਦੂ ਨਵਰਸ਼ਾ ਤੇ ਹਰੇਕ ਸਾਲ ਦੀ ਤਰ੍ਹਾਂ ਸਾਡੇ ਪ੍ਰਧਾਨ ਧਰਮਪਾਲ ਜੋਸ਼ੀ ਜੀ ਜੋ ਕਿ ਹਰੇਕ ਸਾਲ ਹਵਨ ਯੱਗ ਕਰਵਾ ਕੇ ਸਾਡੇ ਸਾਰਿਆਂ ਨੂੰ ਹੀ ਇੱਕ ਤਰ੍ਹਾਂ ਦਾ ਸਫਲਤਾ ਦਾ ਉਹ ਕਰਦੇ ਨੇ ਕਿ ਕਿ ਨਵੇਂ ਸਾਲ ਤੇ ਸਾਨੂੰ ਨਵੇਂ ਉਹ ਮਿਲਦਾ ਆਸ਼ੀਰਵਾਦ ਮਿਲਦਾ ਹੈ ਵੱਡਿਆਂ ਦਾ ਵੀ ਤੇ ਭਗਵਾਨ ਪਰਸ਼ੂਰਾਮ ਜੀ ਦਾ ਵੀ ਤੇ ਮੈਂ ਇਸ ਮੌਕੇ ਸਾਰਿਆਂ ਨੂੰ ਨਵ ਵਰਸ਼ ਦੀਆਂ ਤੇ ਮਾਤਾ ਦੇ ਨਵਰਾਤਿਆਂ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਅਸੀਂ ਜਿਵੇਂ ਕਿ ਜੋਸ਼ੀ ਜੀ ਹਰੇਕ ਸਾਲ ਇਸ ਸਾਲ ਨਵਾਂ ਕੈਲੰਡਰ ਵੀ ਰਿਲੀਜ਼ ਕਰਦੇ ਨੇ ਉਹ ਵੀ ਸਾਰਿਆਂ ਨੂੰ ਦਿੱਤਾ ਜਾਊਗਾ ਜੀ ਜੈ ਭਗਵਾਨ ਪਰਸ਼ੁਰਾਮ ਜੀ